ਕੰਗਨਾ ਰਣੌਤ ਕਦੀ ਇੱਕ ਵਾਰ ਨਹੀਂ, ਬਹੁਤ ਵਾਰ ਸਿੱਖਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਚਿੜਾਉਂਦੀ ਹੈ।
ਫਿਲਮ ਰੁਕ ਜਾਣੀ ਚਾਹੀਦੀ ਹੈ।
ਨਹੀਂ, ਸਾਨੂੰ ਝੂਠ ਤੋਂ ਪ੍ਰੋਬਲਮ ਹੈ ਜੀ। ਸਾਨੂੰ ਝੂਠ ਹੈਗਾ ਕਿ ਉਹਨਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਕਾਂਗਰਸ ਦਾ ਏਜੰਟ ਦਿਖਾਉਣ ਦੀ ਕੋਸ਼ਿਸ਼ ਕੀਤੀ।
ਕੀ ਹੈ ਇਹਦੇ ਵਿੱਚ?
ਉਹਨਾਂ 'ਚ ਚੰਗੀ ਭਲੀ ਮੂਵੀ ਜਿਹੜੀ ਸਿੱਖਾਂ ਦੇ ਰਿਐਲਿਟੀ ਨੂੰ, ਫੈਕਟਸ ਨੂੰ ਜਿਹੜੀ ਦਿਖਾਉਂਦੀ ਹੈ, ਉਹਨੂੰ ਇਹ ਲੋਕ ਥੀਏਟਰ ਤੇ ਨਹੀਂ ਪਹੁੰਚਣ ਦਿੰਦੇ ਤੇ ਆਪਣੇ ਆਪ ਨੂੰ ਬਾਇਓਗ੍ਰਾਫੀ ਦੇ ਜ਼ਰੀਏ ਦੇਸ਼ ਦਾ ਤੇ ਲੋਕਾਂ ਦਾ ਹੀਰੋ ਸਾਬਤ ਕਰਨ ਤੇ ਲੱਗੇ ਹੋਏ ਆ। ਤੇ ਉਹ ਭਾਰਤ ਦੀ ਪਿਕਚਰ ਨੂੰ ਦਿਖਾਉਣ ਦੀ ਬਜਾਏ ਨਾ ਇੱਕ ਪਾਰਟਿਕੂਲਰ ਸੈਕਸ਼ਨ ਦੀ ਕਰੈਕਟਰ ਅਸੈਸੀਨੇਸ਼ਨ ਕਰਦੇ ਆ। ਬਸ ਉਸ ਗੱਲ ਦਾ ਇਤਰਾਜ਼ ਹੈ। ਤੇ ਜਿਹੜੀ ਗੱਲ ਰਹੀ ਕਿ ਇਹ ਮੂਵੀ ਐਮਰਜੈਂਸੀ ਅਗਰ ਥੀਏਟਰਾਂ ਤੇ ਨਹੀਂ ਲੱਗਦੀ, ਹੋਰ ਚੈਨਲਸ ਦੇ ਮਾਧਿਅਮ ਰਾਹੀਂ ਜੇ ਲੱਗਦੀ ਹੈ ਤਾਂ ਉਹਦਾ ਕਿੱਦਾਂ ਕਰਨਾ, ਉਹਦੇ ਲਈ ਵੀ ਅਸੀਂ ਨਾ ਆਪਣੇ ਲੀਗਲ ਸੈੱਲ ਤੋਂ ਇਹਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਕਰਨ ਦੇ ਪੂਰੇ ਯਤਨ ਕਰ ਰਹੇ ਹਾਂ।
ਕੰਗਨਾ ਰਣੌਤ ਦੀ ਆ ਰਹੀ ਐਮਰਜੈਂਸੀ ਫਿਲਮ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਸੀ, ਤਾਂ ਇੱਕ ਵਾਰ ਫਿਰ ਤੋਂ ਦੁਬਾਰਾ ਵਿਵਾਦਾਂ ਦੇ ਵਿੱਚ ਜਿਹੜੀ ਹੈ ਉਹ ਐਮਰਜੈਂਸੀ ਫਿਲਮ ਘਿਰਦੀ ਹੋਈ ਨਜ਼ਰ ਆ ਰਹੀ ਹੈ। ਪਹਿਲਾਂ ਇਸ ਕਰਕੇ ਵਿਵਾਦ ਦੇ ਵਿੱਚ ਕੰਗਨਾ ਰਣੌਤ ਦੀ ਇਹ ਫਿਲਮ ਆਈ ਸੀ ਕਿਉਂਕਿ ਉਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਕੁਝ ਅਜਿਹੇ ਸੀਨ ਸੀਗੇ ਜੋ ਉਸ ਫਿਲਮ ਦੇ ਵਿੱਚ ਨਹੀਂ ਹੋਣੇ ਚਾਹੀਦੇ ਨੇ, ਜਾਂ ਫਿਰ ਜੋ ਉਹ ਸ਼ਬਦ ਸੀਗੇ ਜੋ ਕਦੀ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਵੱਲੋਂ ਬੋਲੇ ਗਏ ਜਾਂ ਫਿਰ ਉਸਾਰੇ ਗਏ ਨਹੀਂ ਹੋਏਗੇ ਨੇ। ਹਾਲਾਂਕਿ ਫਿਲਮ ਦੇ ਵਿੱਚ ਕਈ ਕੱਟਸ ਲੱਗੇ ਨੇ, ਜਿਸ ਤੋਂ ਬਾਅਦ ਦੁਬਾਰਾ ਇਹ ਫਿਲਮ ਜਿਹੜੀ ਹੈ ਉਹ ਕੱਲ ਜਿਹੜੀ ਹੈ ਉਹ ਪਰਦਿਆਂ ਦੇ ਵਿੱਚ ਲੱਗਣੀ ਸੀਗੀ। ਅੱਜ ਤੋਂ ਕਾਫੀ ਜਿਹੜੇ ਨੇ ਉਹਦੇ ਟਿਕਟਾਂ ਜਿਹੜੀਆਂ ਨੇ ਉਹ ਵਿਕਣੀਆਂ ਸੀਗੀਆਂ, ਪਰ ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਐਮਰਜੈਂਸੀ ਫਿਲਮ ਨੂੰ ਰੋਕ ਦਿੱਤਾ ਗਿਆ ਹੈਗਾ ਹੈ। ਇਹਨਾਂ ਦਾ ਕਹਿਣਾ ਕਿ ਬਈ ਜਿਸ ਤਰੀਕੇ ਦੇ ਨਾਲ ਫਿਲਮ ਦੇ ਵਿੱਚ ਸੀਨ ਦਿਖਾਏ ਜਾ ਰਹੇ ਨੇ ਉਹ ਆਪੱਤੀਜਨਕ ਨੇ। ਆਵਾਜ਼ੇ ਕੌਮ ਤੋਂ ਸਾਡੇ ਨਾਲ ਹਰਜਿੰਦਰ ਸਿੰਘ ਜਿੰਦਾ ਹੋਰੀ ਨੇ, ਜ਼ਰੂਰ ਗੱਲਬਾਤ ਕਰਾਂਗੇ। ਅੱਛਾ ਜਿੰਦਾ ਸਾਹਿਬ, ਜਿਸ ਤਰੀਕੇ ਦੇ ਨਾਲ ਪਹਿਲਾਂ ਪਹਿਲਾਂ ਵੀ ਜਿਹੜਾ ਇਹ ਵਿਵਾਦਾਂ ਵਿੱਚ ਇਹ ਫਿਲਮ ਸੀਗੀ, ਤੁਸੀਂ ਰੋਕਿਆ ਸੀਗਾ ਉਦੋਂ ਵੀ, ਹੁਣ ਕਿਹੜੀ ਅਜਿਹੀ ਗੱਲ ਹੋ ਗਈ ਕਿ ਦੁਬਾਰਾ ਤੁਸੀਂ ਕੰਗਨਾ ਰਣੌਤ ਦੀ ਇਹ ਫਿਲਮ ਐਮਰਜੈਂਸੀ ਉਸ ਨੂੰ ਫੇਰ ਰੋਕ ਰਹੇ ਹੋ? ਹੁਣ ਤਾਂ ਬਈ ਸੀਨ ਵੀ ਕੱਟ ਗਏ ਕਈ ਸਾਰੇ, ਕਈ ਚੀਜ਼ਾਂ ਵੀ ਉੱਡ ਗਈਆਂ, ਫੇਰ ਵੀ ਕੋਈ ਆਪੱਤੀ ਹੈ ਹੁਣ ਵੀ?
ਕੰਗਨਾ ਰਣੌਤ ਦੀ ਨਾ ਪੰਜਾਬ 'ਚ ਮੂਵੀ ਨਾ ਲੱਗ ਹੀ ਨਹੀਂ ਸਕਦੀ। ਪਹਿਲੀ ਤਾਂ ਇਹ ਪ੍ਰੋਬਲਮ ਜਿਹੜੀ ਆਉਂਦੀ ਸਾਹਮਣੇ, ਕਿਉਂਕਿ ਕੰਗਨਾ ਰਣੌਤ ਕਦੀ ਇੱਕ ਵਾਰ ਨਹੀਂ, ਬਹੁਤ ਵਾਰ ਸਿੱਖਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਚਿੜਾਉਂਦੀ ਹੈ ਤੇ ਉਹਦੀਆਂ ਇਦਾਂ ਦੀਆਂ ਕੋਝੀਆਂ ਹਰਕਤਾਂ ਕਰਕੇ ਉਹਨੂੰ ਕਈ ਵਾਰ ਉਹਦੇ ਕਰਕੇ ਦਿੱਕਤ ਦਾ ਸਾਹਮਣਾ ਵੀ ਕਰਨਾ ਪਿਆ, ਉਹਨੂੰ ਥੱਪੜ ਵੀ ਖਾਣੇ ਪਏ ਹੈ, ਬੇਇੱਜ਼ਤੀ ਉਹਦੀ ਬਹੁਤ ਵਾਰ ਚੈਨਲਾਂ ਤੇ ਦੇਖੀ ਜਾ ਸਕਦੀ ਹੈ। ਔਰ ਖੁਦ ਵੀ ਉਹਨੂੰ ਮੈਨੂੰ ਲੱਗਦਾ ਹੈ ਕਿ ਉਹ ਮੈਂਟਲੀ ਲੈਵਲ ਦੇ ਉੱਤੇ ਇੰਨੀ ਸਿਆਣੀ ਨਹੀਂ ਹੈ, ਕਿਉਂਕਿ ਉਹਦੀਆਂ ਸਟੇਟਮੈਂਟਸ ਆਪ ਕਈ ਵਾਰ ਉਹਨੂੰ ਚੈਲੰਜ ਉਹਨੂੰ ਹੋ ਜਾਂਦਾ।
ਫਿਰ ਜਿਹੜੀ ਗੱਲ ਰਹੀ ਇਹ ਮੂਵੀ ਨਾਲ ਜੁੜੀ, ਐਮਰਜੈਂਸੀ ਮੂਵੀ ਬਣਾਈ ਹੈ, ਐਮਰਜੈਂਸੀ ਮੂਵੀ ਜਿਨ੍ਹਾਂ ਨੇ ਇਹਨੂੰ ਰੋਲ ਅਦਾ ਕਰਨ ਲਈ ਕਿਹਾ, ਉਹਨਾਂ ਦਾ ਮਨੋਰਥ ਜਿਹੜਾ ਸੀਗਾ ਇੰਦਰਾ ਗਾਂਧੀ ਦਾ ਕਰੈਕਟਰ ਅਸੈਸੀਨੇਸ਼ਨ ਹੋਊਗਾ, ਬਟ ਮੈਨੂੰ ਇਹ ਸੀਗਾ ਕਿ ਉਹਦੇ ਟ੍ਰੇਲਰ ਤੋਂ ਇਹ ਕਲੈਰਿਟੀ ਆਂਦੀ ਆ, ਸਾਨੂੰ ਸਿੱਖਾਂ ਨੂੰ ਇਹ ਗੱਲ ਕਲੀਅਰ ਹੁੰਦੀ ਆ ਕਿ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਕਿਰਦਾਰ ਨੂੰ ਉੱਥੇ ਦਿਖਾ ਕੇ ਦਿਖਾਉਣਾ ਚਾਹੁੰਦੇ ਸੀਗੇ। ਉਹਨਾਂ ਦੇ ਸ਼ਬਦਾਂ ਤੋਂ ਇਹ ਦਿਖਾਇਆ ਉਹਨਾਂ ਨੇ ਕਿ ਉਹ ਸਟੇਟ ਦੇ ਇੱਕ ਟੂਲ ਹੈ ਤੇ ਉਹ ਸਟੇਟ ਚਾਹੁੰਦੀ ਆ ਉਹਨਾਂ ਨੂੰ ਇਹ ਗੱਲਾਂ ਕਰਨ ਦੇ ਲਈ ਸਪੇਸ ਦੇ ਰਹੀ ਆ, ਤਾਂ ਉਹ ਸਟੇਟ ਨਾਲ ਕੁਝ ਮਿਲ ਜੁਲ ਕੇ ਉਹ ਕਰ ਰਹੇ ਆ। ਤੇ ਇਸ ਤਰੀਕੇ ਨਾਲ ਉਹਨਾਂ ਨੇ ਸਾਡੇ ਸ਼ਹੀਦਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ। ਔਰ ਇਹ ਬਾਰ-ਬਾਰ ਕੰਗਨਾ ਰਣੌਤ ਜਾਂ ਇਦਾਂ ਦੇ ਕਈ ਸਾਰੇ ਜਿਹੜੇ ਟੂਲ ਨੇ ਸਟੇਟ ਦੇ, ਉਹ ਸਾਨੂੰ ਚਿੜਾਉਣ ਦੇ ਲਈ ਇਦਾਂ ਦੀਆਂ ਹਰਕਤਾਂ ਕਰਦੇ ਆ। ਟ੍ਰੇਲਰ ਦੌਰਾਨ ਹੀ ਅਸੀਂ ਇਹ ਚੀਜ਼ਾਂ ਕਲੀਅਰ ਕੀਤੀਆਂ ਕਿ ਪੰਜਾਬ ਵਿੱਚ ਇਹ ਮੂਵੀ ਨਹੀਂ ਲੱਗ ਸਕਦੀ, ਪੰਜਾਬ ਤੋਂ ਬਾਹਰ ਵੀ ਨਹੀਂ ਲੱਗਣ ਦਿੱਤੀ ਜਾਵੇਗੀ। ਤੇ ਸਾਨੂੰ ਜਦੋਂ ਪਤਾ ਲੱਗਾ ਕਿ ਲੁਕ ਛਿਪ ਕੇ, ਚੋਰੀ ਛਿਪੇ ਇਹਨਾਂ ਨੇ ਇਹ ਮੂਵੀ ਜਿਹੜੀ ਹੈ ਇਹ ਅਨਾਉਂਸ ਕਰ ਦਿੱਤੀ ਹੈ, 17 ਤਰੀਕ ਦੀ ਡੇਟ ਹੈ। ਅਚਾਨਕ ਜਦੋਂ ਪਤਾ ਲੱਗਦਾ, ਫਿਰ ਸਾਰੇ ਸਿੱਖ ਜਥੇਬੰਦੀਆਂ ਤੇ ਜਿਹੜੇ ਆਗੂ ਨੇ ਉਹ ਇਕੱਠੇ ਹੋ ਕੇ ਇਹਦੇ ਤੇ ਫੌਰੀ ਐਕਸ਼ਨ ਲੈਂਦੇ ਆ। ਸਾਰੇ ਥੀਏਟਰ ਦੇ ਜਿਹੜੇ ਓਨਰਸ ਨੇ ਜਾਂ ਜਿਹੜੇ ਰਿਪਰੈਜ਼ੈਂਟੇਟਿਵ ਹੈ, ਉਹਨਾਂ ਨੂੰ ਮਿਲ ਕੇ ਇਹ ਚੀਜ਼ ਪੱਕੀ ਕੀਤੀ ਜਾਂਦੀ ਹੈ ਕਿ ਮੂਵੀ ਨਾ ਲੱਗੇ। ਤੇ ਰਾਤ ਫਿਰ ਅਸੀਂ ਸਾਰੇ ਸਿੰਘ ਜਿਹੜੇ ਸੀਗੇ, ਉਹ ਜਿਹੜੇ ਆਨਲਾਈਨ ਉਹਨਾਂ ਦੇ ਬਾਇੰਗ ਸੀਗੀਆਂ, ਉਹ ਵੀ ਬੰਦ ਕਰਵਾ ਕੇ ਆਏ ਆ। ਤੇ ਇਹ ਕਲੀਅਰ ਹੈ, ਆਪਾਂ ਤੇ ਇਹ ਚੀਜ਼ ਹੋਣ ਨਹੀਂ ਦਿਆਂਗੇ, ਪੰਜਾਬ 'ਚ ਮੂਵੀ ਨਹੀਂ ਲੱਗ ਸਕਦੀ। ਤੇ ਜੇ ਮੂਵੀਜ਼ ਦੀ ਹੀ ਇਹਨਾਂ ਨੂੰ ਲੱਗਦਾ ਕਮੀ ਹੈਗੀ ਆ, ਮੂਵੀਜ਼ ਦੇ ਜ਼ਰੀਏ ਪ੍ਰਚਾਰ ਹੋਣਾ ਚਾਹੀਦਾ, ਤੇ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਮੂਵੀ ਦਲਜੀਤ ਹੋਣਾਂ ਨੇ ਬਣਾਈ ਸੀ ਬਿਨਾਂ ਐਡਿਟ ਕਰਕੇ, ਉਹ ਚਲਾਉਣੀ ਚਾਹੀਦੀ ਸੀਗੀ। ਤੇ ਅਸੀਂ ਵੀ ਦੇਖਦੇ ਕਿ ਉਹਨਾਂ ਨੇ ਇਦਾਂ ਦਾ ਕੀ ਇਹਦੇ ਵਿੱਚ ਫੇਕ ਪਾ ਦਿੱਤਾ ਜਿਹੜਾ ਇੰਡੀਆ ਨੂੰ ਐਡਿਟ ਕਰਵਾਉਣਾ ਪਿਆ। ਤੇ ਕਲੀਅਰ ਹੋਣੀ ਚਾਹੀਦੀਆਂ ਚੀਜ਼ਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਬੰਦਿਆਂ ਨੇ ਵੀ ਕਿਹਾ ਹੈਗਾ ਕਿ ਇਹ ਮੂਵੀ ਨਹੀਂ ਲੱਗਣ ਦਿੱਤੀ ਜਾਵੇਗੀ, ਬਟ ਗਰਾਊਂਡ ਦੇ ਉੱਤੇ ਉਹਨਾਂ ਵੱਲੋਂ ਕੋਈ ਐਕਸ਼ਨ ਨਹੀਂ ਕੀਤਾ ਗਿਆ। ਸਿੱਖਾਂ ਨੂੰ ਆਪਣੇ ਤੌਰ ਦੇ ਉੱਤੇ ਇਹ ਸਾਰੀ ਲੜਾਈ ਜਿਹੜੀ ਕਰਨੀ ਪੈ ਰਹੀ ਹੈ। ਆਪਾਂ ਇਹ ਲੜਾਈ ਕਰਨ ਨੂੰ ਆਪਣੇ ਆਪ ਨੂੰ ਕੋਈ ਮਜਬੂਰੀ ਨਹੀਂ ਸਮਝਦੇ, ਸਾਡਾ ਹੱਕ ਵੀ ਹੈ, ਸਾਨੂੰ ਕਰਨੀ ਵੀ ਚਾਹੀਦੀ ਹੈ, ਕਿਉਂਕਿ ਰਿਸਪੌਂਸਿਬਿਲਟੀ ਹੈ ਸਾਡੇ ਸਾਰਿਆਂ ਦੀ। ਤੇ ਪੰਜਾਬ ਵਿੱਚ ਅੱਜ ਕਈ ਜਗ੍ਹਾ ਆਰਮੀ ਔਰ ਫੋਰਸ ਲੱਗੀ ਹੋਈ ਹੈ ਤੇ ਕੋਈ ਏਡੀ ਪਰਵਾਹ ਵਾਲੀ ਗੱਲ ਨਹੀਂ ਹੈ।
ਅੱਛਾ, ਜਦੋਂ ਇਸ ਫਿਲਮ ਦਾ ਪਹਿਲਾ ਵਿਵਾਦ ਜਦੋਂ ਛਿੜਿਆ ਸੀਗਾ, ਉਦੋਂ ਇਸ ਫਿਲਮ ਨੂੰ ਰੋਕਿਆ ਵੀ ਗਿਆ। ਇਹਦੇ ਵਿੱਚ ਉਹ ਕਿਹਾ ਵੀ ਗਿਆ ਕਿ ਵੀ ਕਈ ਸੀਨ ਅਜਿਹੇ ਨੇ ਜੋ ਆਪੱਤੀਜਨਕ ਨੇ, ਜਿਸ ਕਰਕੇ ਅਸੀਂ ਫਿਲਮ ਨੂੰ ਰੋਕ ਰਹੇ ਹਾਂ। ਹੁਣ ਫਿਲਮ ਦੇ ਕਈ ਸੀਨ ਕੱਟੇ ਵੀ ਜਾ ਰਹੇ ਨੇ, ਫਿਰ ਵੀ ਹੁਣ ਤੁਹਾਨੂੰ ਅਜਿਹੀ ਕਿਹੜੀ ਗੱਲ ਹੈ, ਕਿਹੜੀ ਚੀਜ਼ ਹੈ ਜਿਹੜੀ ਰਾਸ ਨਹੀਂ ਆ ਰਹੀ, ਜਿਸ ਕਾਰਨ ਤੁਹਾਨੂੰ ਦੁਬਾਰਾ ਲੱਗ ਰਿਹਾ ਕਿ ਵੀ ਫਿਲਮ ਰੁਕ ਜਾਣੀ ਚਾਹੀਦੀ ਹੈ?
ਨਹੀਂ, ਸਾਨੂੰ ਝੂਠ ਤੋਂ ਪ੍ਰੋਬਲਮ ਹੈ ਜੀ। ਸਾਨੂੰ ਝੂਠ ਹੈਗਾ ਕਿ ਉਹਨਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਕਾਂਗਰਸ ਦਾ ਏਜੰਟ ਦਿਖਾਉਣ ਦੀ ਕੋਸ਼ਿਸ਼ ਕੀਤੀ।
ਕੀ ਹੈ ਇਹਦੇ ਵਿੱਚ? ਉਹ ਤਾਂ ਸੀਨ ਮੇਰੇ ਖਿਆਲ ਨਾਲ ਕੱਟ ਗਿਆ ਹੈ ਸ਼ਾਇਦ।
ਮੈਂ ਕਹਿੰਦਾ ਭਾਵੇਂ ਕੱਟ ਗਿਆ, ਮਗਰ ਅਸੀਂ ਇਹਨਾਂ ਦੀ ਭਾਵਨਾ ਤੋਂ ਬਿਲਕੁਲ ਮਤਲਬ ਸਪਸ਼ਟ ਹਾਂ ਕਿ ਇਹ ਕੀ ਦਿਖਾਣਾ ਚਾਹੁੰਦੇ ਆ। ਜਿਹੜੀ ਇਹ ਇੰਡੀਅਨ ਮੂਵੀ ਸੈਂਸਰਸ ਜਿਹੜੀਆਂ ਲੱਗਦੀਆਂ ਨੇ ਨਾ, ਉਹਨਾਂ 'ਚ ਚੰਗੀ ਭਲੀ ਮੂਵੀ ਜਿਹੜੀ ਸਿੱਖਾਂ ਦੇ ਰਿਐਲਿਟੀ ਨੂੰ, ਫੈਕਟਸ ਨੂੰ ਜਿਹੜੀ ਦਿਖਾਉਂਦੀ ਹੈ, ਉਹਨੂੰ ਇਹ ਲੋਕ ਥੀਏਟਰ ਤੇ ਨਹੀਂ ਪਹੁੰਚਣ ਦਿੰਦੇ ਤੇ ਆਪਣੇ ਆਪ ਨੂੰ ਬਾਇਓਗ੍ਰਾਫੀ ਦੇ ਜ਼ਰੀਏ ਦੇਸ਼ ਦਾ ਤੇ ਲੋਕਾਂ ਦਾ ਹੀਰੋ ਸਾਬਤ ਕਰਨ ਤੇ ਲੱਗੇ ਹੋਏ ਆ।
ਜਦ ਕਿ ਦੇਖੋ, ਇਹਨਾਂ ਦਾ ਤੁਸੀਂ ਸਮਾਜਿਕ ਬਾਈਕਾਟ ਕਈ ਵਾਰ ਦੇਖ ਚੁੱਕੇ ਹੋ, ਇਹ ਇੰਡੀਪੈਂਡੈਂਟ ਲੋਕਾਂ ਦੇ ਵਿੱਚ ਵਿਚਰ ਨਹੀਂ ਸਕਦੇ। ਕਈ ਕਈ ਗਨਮੈਨ ਲੈ ਕੇ ਲੋਕਾਂ 'ਚ ਉਤਰਦੇ ਆ, ਇਹਨਾਂ ਨੂੰ ਆਪਣੇ ਆਪ ਨੂੰ ਸਾਬਤ ਕਰਨਾ ਪੈਂਦਾ ਕਿ ਅਸੀਂ ਪਤਾ ਨਹੀਂ ਲੋਕਾਂ ਦੇ ਜਿਹੜੇ ਰੀਅਲ ਹੀਰੋਜ਼ ਬਣਨਾ ਚਾਹੁੰਦੇ ਆ, ਬਟ ਸਟੇਟ ਜਿਹਨੂੰ ਸਪਾਂਸਰ ਕਰਦੀ ਹੈ, ਗੱਲ ਤੇ ਉਹਦੀ ਸਾਹਮਣੇ ਆਉਂਦੀ ਹੈ। ਹੁਣ ਤੁਹਾਡੇ ਵਰਗੇ ਕਈ ਚੈਨਲਸ ਨੇ ਜਿਹੜੀ ਸਾਡੀ ਗੱਲ ਸੁਣ ਵੀ ਰਹੇ ਨੇ, ਦਿਖਾ ਵੀ ਰਹੇ ਨੇ, ਕੋਸ਼ਿਸ਼ ਕਰ ਰਹੇ ਆ, ਬਟ ਸੈਂਸਰ ਦੇਖੋ ਤੁਸੀਂ ਕਿਸ ਤਰੀਕੇ ਦਾ ਹੁੰਦਾ ਕਿ ਉਹਨਾਂ ਨੇ ਹਰ ਇੱਕ ਚੀਜ਼ ਨੂੰ ਕੰਟਰੋਲ ਕਰਨ ਦਾ ਇੱਕ ਫਿਲਟਰ ਲਾਇਆ ਹੋਇਆ। ਅੱਜ ਮੇਰੀ ਗੱਲ ਜਿਹੜੀ ਹੈਗੀ ਹੈ, ਉਹਨਾਂ ਨੂੰ ਜਿੰਨੀ ਜੇ ਦਰੁਸਤ ਲੱਗੂਗੀ ਤੇ ਚੱਲੂਗੀ, ਨਹੀਂ ਤੇ ਉਹਨਾਂ ਨੇ ਉਸ ਚੀਜ਼ ਨੂੰ ਆਬਸਟੈਕਲ ਲਗਾ ਦੇਣੀ ਹੈ, ਉਹਨੂੰ ਕੰਟਰੋਲ ਕਰ ਲੈਣਾ। ਸੋ ਸਿੱਖਾਂ ਦਾ ਮੈਂ ਦੇਖਿਆ ਕਿ ਜਿਹੜਾ ਮੋਰਲ ਵੈਲਿਊਜ਼ ਨੇ ਜਾਂ ਜਿਹੜੀਆਂ ਸਿੱਖਾਂ ਨੂੰ ਚੀਜ਼ਾਂ ਨਾ ਪਸੰਦ ਹੋਣ, ਉਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਾਡੀਆਂ ਜਿਹੜੀਆਂ ਧਰੋਹਰ ਹੈਗੀਆਂ ਨੇ, ਸਾਡੇ ਜਿਹੜੇ ਸ਼ਹੀਦ ਨੇ, ਸਾਡਾ ਜਿਹੜਾ ਸਰਮਾਇਆ, ਉਹਨੂੰ ਸਾਡੇ ਤਰੀਕੇ ਨਾਲ ਨਹੀਂ, ਆਪਣੇ ਤਰੀਕੇ ਨਾਲ ਪੇਸ਼ ਕਰਦੇ ਆ। ਇਸ ਚੀਜ਼ ਤੋਂ ਸਾਨੂੰ ਇਤਰਾਜ਼ ਹੈ, ਇਸ ਕਰਕੇ ਮੂਵੀ ਨਹੀਂ ਲੱਗ ਸਕਦੀ।
ਅੱਛਾ, ਇੱਕ ਪਾਸੇ ਕਹਿ ਰਹੇ ਹੋ ਕਿ ਬਈ ਪੰਜਾਬ ਦੇ ਵਿੱਚ ਜੇਕਰ ਫਿਲਮਾਂ ਚੱਲਣੀਆਂ ਚਾਹੀਦੀਆਂ ਨੇ ਤੇ ਉਹ ਸਿੱਖ ਰਿਲੇਟਡ ਫਿਲਮਾਂ ਹੋਣੀਆਂ ਚਾਹੀਦੀਆਂ ਨੇ, ਪੰਜਾਬ ਦਾ ਇਤਿਹਾਸ ਜਿਹੜਾ ਹੈ ਉਹ ਦੱਸਣਾ ਚਾਹੀਦਾ ਹੈਗਾ, ਪੰਜਾਬ ਦੇ ਉਹ ਚੀਜ਼ਾਂ ਲੋਕਾਂ ਤੱਕ ਪਹੁੰਚਣੀਆਂ ਚਾਹੀਦੀਆਂ, ਸਾਡੇ ਨੌਜਵਾਨ ਤੱਕ ਪਹੁੰਚਣੀਆਂ ਚਾਹੀਦੀਆਂ ਜੋ ਉਹਨਾਂ ਨੂੰ ਨਹੀਂ ਪਤਾ, ਬੀਤ ਚੁੱਕਾ ਹੈ ਜੋ। ਦੂਜੇ ਪਾਸੇ ਤੁਸੀਂ ਐਮਰਜੈਂਸੀ ਵਰਗੀ ਫਿਲਮ ਜਿਹੜੀ ਕਿ ਪੰਜਾਬ ਦਾ ਜਿਹੜਾ ਹੈਗਾ ਬੀਤਿਆ ਕੱਲ੍ਹ ਹੈ, ਉਹ ਜਦੋਂ ਰਿਲੀਜ਼ ਹੁੰਦੀ ਹੈ, ਜਿਸ ਦੇ ਵਿੱਚ ਕਈ ਚੀਜ਼ਾਂ ਨੇ, ਉਸ ਨੂੰ ਤੁਸੀਂ ਬਈ ਰੋਕ ਰਹੇ ਹੋ, ਉਹ ਅਜਿਹਾ ਕਿਹੜਾ ਅੜਿੱਕਾ ਹੁਣ?
ਮੈਂ ਤੁਹਾਨੂੰ ਨਾ ਦਰੁਸਤ ਕਰ ਦਿੰਦਾ, ਐਮਰਜੈਂਸੀ ਜਿਹੜਾ ਵਰਡ ਹੈ ਨਾ, ਉਹ ਪੰਜਾਬ ਨਾਲ ਰਿਲੇਟ ਨਹੀਂ ਹੈ, ਉਹ ਭਾਰਤ ਨਾਲ ਰਿਲੇਟ ਹੈ। ਤੇ ਉਹ ਭਾਰਤ ਦੀ ਪਿਕਚਰ ਨੂੰ ਦਿਖਾਉਣ ਦੀ ਬਜਾਏ ਨਾ ਇੱਕ ਪਾਰਟਿਕੂਲਰ ਸੈਕਸ਼ਨ ਦੀ ਕਰੈਕਟਰ ਅਸੈਸੀਨੇਸ਼ਨ ਕਰਦੇ ਆ। ਬਸ ਉਸ ਗੱਲ ਦਾ ਇਤਰਾਜ਼ ਹੈ। ਐਮਰਜੈਂਸੀ ਬਾਰੇ ਪਤਾ ਹੋਣਾ ਚਾਹੀਦਾ ਐਮਰਜੈਂਸੀ ਕੀ ਹੈ। ਐਮਰਜੈਂਸੀ 1972 73 ਦੀਆਂ ਪੋਜੀਸ਼ਨ ਨੂੰ ਜਿਹੜਾ ਹੈਗਾ 1984 ਤੱਕ ਲਿਆ ਕੇ, ਮਤਲਬ ਸੰਤਾਂ ਦੀ ਜਿਹੜੀ ਪਰਸਨੈਲਿਟੀ ਦਿਖਾ ਕੇ ਜਾਂ ਉਹ ਬੇਅੰਤ ਸਿੰਘ, ਸਤਵੰਤ ਸਿੰਘ ਨੂੰ ਕੀ ਦਿਖਾਣਾ ਚਾਹੁੰਦੇ ਆ, ਸਾਨੂੰ ਵੀ ਪਤਾ ਹੈ ਨਾ। ਜਿੱਥੇ ਸਾਡੇ ਸ਼ਹੀਦਾਂ ਨੂੰ ਉਹਨਾਂ ਨੇ ਫਾਂਸੀਆਂ ਦੇ ਤਖਤੇ ਤੱਕ ਲੈ ਕੇ ਗਏ ਹੁਣ, ਉੱਥੇ ਉਹ ਇੰਡੀਆ ਤੇ ਕਿਉਂ ਦਿਖਾਣਾ ਚਾਹਣਗੇ ਉਹਨਾਂ ਨੂੰ ਹੀਰੋਜ਼? ਉਹ ਤੇ ਅਸੀਂ ਜਾਣਦੇ ਆ ਨਾ ਇਸ ਚੀਜ਼ ਤੋਂ। ਮਤਲਬ ਤੁਸੀਂ ਕੀ ਕਹੋਗੇ ਕਿ ਉਹ ਚੀਜ਼ ਉਹ ਵਧੀਆ ਦਿਖਾਣਾ ਚਾਹੁੰਦੇ ਸੀਗੇ ਜਿਹਨੂੰ ਸਿੱਖ ਜਿਹੜਾ ਨਾ ਬਰਦਾਸ਼ਤ ਕਰਦੇ? ਇਦਾਂ ਨਹੀਂ ਹੈ। ਰਿਐਲਿਟੀ ਤੋਂ ਅਸੀਂ ਵਾਕਿਫ ਹਾਂ। ਸਾਡੇ ਜਿਹੜੇ ਰੀਅਲ ਹੀਰੋਜ਼ ਨੇ, ਆਈਡਲਸ ਨੇ, ਉਹਨਾਂ ਨੂੰ ਇਸ ਦੇਸ਼ ਵਿੱਚ ਫਾਂਸੀਆਂ ਦੇ ਤਖਤੇ ਤੇ ਸਜ਼ਾਵਾਂ ਪੂਰੀ ਕਰਨ ਦੇ ਬਾਵਜੂਦ ਵੀ ਜੇਲ੍ਹਾਂ ਦੇਖਣੀਆਂ ਪੈਂਦੀਆਂ ਨੇ। ਤੇ ਕੰਗਨਾ ਰਣੌਤ ਵਰਗੇ ਫੇਲੀਅਰ ਲੋਕ ਜਿਹੜੇ ਸਮਾਜ ਦੇ ਉੱਤੇ ਧੱਬਾ ਨੇ, ਇਹਨਾਂ ਨੂੰ ਸਮਾਜ ਵਿੱਚ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੰਦਰਾ ਗਾਂਧੀ ਤੇ ਇੱਕ ਜਸਟ ਇੱਕ ਉਹਨਾਂ ਦਾ ਜ਼ਰੀਆ ਆ, ਅਸੈਸੀਨੇਸ਼ਨ ਤਾਂ ਉਹ ਸਿੱਖਾਂ ਦੀ ਕਰਨਾ ਚਾਹੁੰਦੇ ਉਹਦੇ ਜ਼ਰੀਏ।
ਤੁਹਾਨੂੰ ਨਹੀਂ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਵਿੱਚ ਫਿਲਮ ਰੁਕ ਰਹੀ ਹੈ, ਕਾਫੀ ਲਾਸ ਜਿਹੜਾ ਹੈ ਕੰਗਨਾ ਰਣੌਤ ਨੂੰ ਜਾਂ ਫਿਰ ਉਹ ਜਿਸ ਵਿਅਕਤੀ ਵੱਲੋਂ ਪੈਸਾ ਲਗਾਇਆ ਗਿਆ ਫਿਲਮ ਦੇ ਉੱਪਰ, ਉਸ ਨੂੰ ਵੀ ਸਹਿਣਾ ਪਵੇਗਾ? ਇਸ ਪੱਖੋਂ ਵੀ ਸੋਚਣਾ ਚਾਹੀਦਾ ਹੈ ਫਿਰ।
ਸਟੇਟ ਸਪਾਂਸਰ ਮੂਵੀ ਸੀਗੀ। ਸਟੇਟ ਸਪਾਂਸਰ ਮੂਵੀ ਨੂੰ ਸਟੇਟ ਨੂੰ ਹੀ ਲਾਸ ਹੋ ਰਿਹਾ ਹੋਏਗਾ। ਸਟੇਟ ਨੇ ਲਾਸ ਲੋਕਾਂ ਕੋਲੋਂ ਪੂਰਾ ਕਰ ਲੈਣਾ। ਅੱਗੇ ਕਿੰਨਾ ਕੁ ਮਤਲਬ ਇਸ ਦੇਸ਼ ਦੀ ਜੀਡੀਪੀ ਬੜੀ ਵਧੀਆ ਚੱਲ ਰਹੀ ਹੈਗੀ, ਹਾਲਾਤ ਤੁਹਾਨੂੰ ਪਤਾ ਹੀ ਹੈ। ਹੁਣ ਨਵਾਂ ਟੈਕਸ ਜਿਹੜਾ ਅਨਾਉਂਸ ਹੋਊਗਾ, ਤੁਸੀਂ ਉਹਦੇ ਵਿੱਚ ਦੇਖ ਲਿਓ, ਲੋਕ ਸੜਕਾਂ ਤੇ ਆਣਗੇ। ਸੋ ਇਹ ਤਾਂ ਸਭ ਗੱਲਾਂ ਹੈਗੀਆਂ ਨੇ, ਉਹ ਇੱਕ ਲੁੱਟਣ ਦਾ ਜ਼ਰੀਆ ਆ। ਲੋਕਾਂ ਦੀਆਂ ਫੀਲਿੰਗਸ ਨੂੰ, ਉਹ ਜਜ਼ਬਾਤਾਂ ਨੂੰ ਯੂਜ਼ ਕਰਕੇ ਇੱਕ ਦੂਜੇ ਦੇ ਅਗੇਂਸਟ ਖੜਾ ਕਰਦੇ ਆ।
ਅਸੀਂ ਨਹੀਂ ਚਾਹੁੰਦੇ ਸਮਾਜ ਵਿੱਚ ਕੁਝ ਇਦਾਂ ਦਾ ਵਿਤਕਰੇ ਵਾਲਾ ਸਿਸਟਮ ਕ੍ਰੀਏਟ ਹੋਵੇ ਜਿਹਦੇ ਨਾਲ ਅੱਗੇ ਲੜਾਈ ਜਿਹੜੀ ਹੈ ਉਹ ਲੋਕਾਂ ਦੇ ਗਲ ਪੈ ਜਾਵੇ। ਤੇ ਇਹ ਇਸ ਵੇਲੇ ਸਟੇਟ ਵਰਸਸ ਸਿੱਖ ਲੜਾਈ ਹੈਗੀ, ਅਸੀਂ ਉਸ ਤਰੀਕੇ ਨਾਲ ਇਹਨੂੰ ਡੀਲ ਕਰ ਰਹੇ ਹਾਂ।
ਅੱਛਾ, ਤੁਸੀਂ ਹੁਣ ਥੀਏਟਰ ਵੀ ਕਾਫੀ ਬੰਦ ਕਰਾ ਰਹੇ ਹੋ, ਕੱਲ ਵੀ ਮੇਰੇ ਖਿਆਲ ਨਾਲ ਬੰਦ ਕਰਾਏ ਆ। ਥੀਏਟਰ ਵਾਲੇ ਗੱਲ ਮੰਨ ਗਏ ਸੀਗੇ ਜਿਸ ਤਰੀਕੇ ਦੇ ਨਾਲ, ਕਿਉਂਕਿ ਫਿਲਮ ਦਾ ਬਜਟ ਕਾਫੀ ਹੈ, ਫਿਲਮ ਲੋਕ ਕਹਿੰਦੇ ਨੇ ਕਿ ਬਈ ਕਾਫੀ ਚੱਲਣ ਵਾਲੀ ਹੈ, ਜਦੋਂ ਅਜਿਹੀ ਚੀਜ਼ਾਂ ਰੁਕਦੀਆਂ ਨੇ ਉਦੋਂ ਫਿਲਮ ਚੋਰੀ ਛਿਪੇ ਬਹੁਤ ਵਿਕਦੀਆਂ ਨੇ, ਉਸ ਚੀਜ਼ ਨੂੰ ਵੀ ਤੁਸੀਂ ਰੋਕ ਰਹੇ ਹੋ?
ਵੈਸੇ ਤਾਂ ਥੀਏਟਰ ਨਹੀਂ ਅਸੀਂ ਬੰਦ ਕਰਾਏ, ਅਸੀਂ ਇਹ ਮੂਵੀ ਜਿਹੜੀ ਹੈ ਨਹੀਂ ਲੱਗਣ ਦਿੱਤੀ ਹੈ। ਥੀਏਟਰ 'ਚ ਹੋਰ ਵੀ ਕਈ ਸ਼ੋਜ਼ ਹੋਣਗੇ ਜਿਹੜੇ ਲੱਗ ਰਹੇ ਹੋਣਗੇ। ਇਹ ਐਮਰਜੈਂਸੀ ਮੂਵੀ ਦਾ ਅਸੀਂ ਵਿਰੋਧ ਕੀਤਾ, ਐਮਰਜੈਂਸੀ ਮੂਵੀ ਨਹੀਂ ਲੱਗੇਗੀ। ਤੇ ਜਿਹੜੀ ਗੱਲ ਰਹੀ ਕਿ ਇਹ ਮੂਵੀ ਐਮਰਜੈਂਸੀ ਅਗਰ ਥੀਏਟਰਾਂ ਤੇ ਨਹੀਂ ਲੱਗਦੀ, ਹੋਰ ਚੈਨਲਸ ਦੇ ਮਾਧਿਅਮ ਰਾਹੀਂ ਜੇ ਲੱਗਦੀ ਹੈ ਤਾਂ ਉਹਦਾ ਕਿੱਦਾਂ ਕਰਨਾ, ਉਹਦੇ ਲਈ ਵੀ ਅਸੀਂ ਨਾ ਆਪਣੇ ਲੀਗਲ ਸੈੱਲ ਤੋਂ ਇਹਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਕਰਨ ਦੇ ਪੂਰੇ ਯਤਨ ਕਰ ਰਹੇ ਹਾਂ। ਕੋਸ਼ਿਸ਼ ਹੈ ਆਪਣੀ, ਕਿਉਂਕਿ ਆਪਾਂ ਇੱਕ ਦੇਖੋ, ਆਪਾਂ ਇੱਕ ਆਪਣਾ ਪ੍ਰਦਰਸ਼ਨ ਕਰਕੇ ਆਪਣਾ ਕਹਿ ਲਓ ਇੱਕ ਤਰੀਕੇ ਦਾ ਮਾਰਕ ਕਰਨਾ, ਬੈਂਚਮਾਰਕ ਕਰਨਾ ਕਿ ਅਸੀਂ ਕੀ ਚਾਹੁੰਦੇ ਹਾਂ, ਸਿੱਖ ਕੀ ਚਾਹੁੰਦਾ। ਆਪਾਂ ਆਪਣਾ ਰੋਲ ਅਦਾ ਕੀਤਾ, ਸਟੇਟ ਨੇ ਆਪਣੀ ਰਿਸਪੌਂਸਿਬਿਲਟੀਆਂ, ਆਪਣੀਆਂ ਡਿਊਟੀਆਂ ਕਰਨੀਆਂ ਹੈਗੀਆਂ। ਜੁਡੀਸ਼ਰੀ ਦੇ ਜ਼ਰੀਏ ਜਾਂ ਸਿਸਟਮ ਵਿੱਚ ਰਹਿ ਕੇ ਕਿੰਨਾ ਕੁ ਅਸੀਂ ਉਹਨਾਂ ਦਾ ਕੰਟਰੋਲ ਕਰ ਸਕਦੇ ਹਾਂ, ਉਹ ਅਸੀਂ ਕਰ ਰਹੇ ਹਾਂ।
ਤੁਹਾਨੂੰ ਨਹੀਂ ਲੱਗਦਾ ਕਿ ਫਿਲਮ ਨੂੰ ਚੱਲ ਲੈਣ ਦੇਣਾ ਚਾਹੀਦਾ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਰੌਲਾ ਪੈ ਰਿਹਾ ਹੈ ਕਿ ਵੀ ਫਿਲਮ ਦੇ ਵਿੱਚ ਇਹ ਚੀਜ਼ ਹੈ, ਇਹ ਚੀਜ਼ ਹੈ? ਪਹਿਲਾਂ ਵੀ ਇੱਕ ਫਿਲਮ ਸੀ, ਉਹਦੇ ਉੱਪਰ ਵੀ ਬਹੁਤ ਜ਼ਿਆਦਾ ਰੌਲਾ ਪਿਆ ਸੀਗਾ, ਉਹ ਵੀ ਚੱਲੀ, ਉਸ ਦੇ ਵਿੱਚ ਕਈ ਚੀਜ਼ਾਂ ਕਲੀਅਰ ਹੋ ਗਈਆਂ। ਹੁਣ ਇਹ ਫਿਲਮ ਹੈ, ਇਸ ਨੂੰ ਵੀ ਚੱਲ ਲੈਣ ਦੇਣਾ ਚਾਹੀਦਾ ਹੈ। ਜੇਕਰ ਚੱਲਣ ਵਾਲੀ ਹੋਵੇਗੀ, ਜੇਕਰ ਸਹੀ ਚੀਜ਼ ਹੋਵੇਗੀ ਤਾਂ ਲੋਕ ਦੇਖਣਗੇ, ਨਹੀਂ ਹੋਵੇਗੀ ਤਾਂ ਨਹੀਂ ਦੇਖਣਗੇ। ਇਹ ਸਵਾਲ ਵੀ ਹੁਣ ਖੜੇ ਹੋ ਰਹੇ ਨੇ।
ਨਹੀਂ, ਸਾਨੂੰ ਨਹੀਂ ਲੱਗਦਾ ਮੂਵੀ ਜਿਹੜੀ ਹੈ ਇਹਨੂੰ ਚੱਲਣ ਦੇਣਾ ਜਾਇਜ਼ ਹੈਗਾ, ਕਿਉਂਕਿ ਕੰਗਨਾ ਰਣੌਤ ਦੀ ਅੱਗੇ ਕਿਹੜਾ ਮੂਵੀਜ਼ ਫਲॉਪ ਨਹੀਂ ਹੋਈਆਂ, ਬਥੇਰੀ ਮੂਵੀਜ਼ ਉਹਦੀਆਂ ਫਲॉਪਸ ਹੋਈਆਂ ਨੇ। ਇੱਕ ਉਹਨੇ ਪਤਾ ਨਹੀਂ ਝਾਂਸੀ ਕੀ ਰਾਣੀ ਹੈ ਇਦਾਂ ਦਾ ਕੋਈ ਰੋਲ ਵੀ ਕੀਤਾ ਸੀਗਾ, ਉਹ ਵੀ ਮੂਵੀ ਬੜੀ ਪੁੱਟੀ ਸੀਗੀ ਉਹਦੀ। ਹੋਰ ਵੀ ਕਈ ਮੂਵੀਜ਼ ਉਹਦੀਆਂ ਜਿਹੜੀਆਂ ਨੇ ਪੂਰੀ ਫਲॉਪ ਗਈਆਂ ਨੇ। ਕੋਈ ਐਡੀ ਵੱਡੀ ਗੱਲ ਨਹੀਂ ਹੈਗੀ ਹੈ, ਇਹਨਾਂ ਦੇ ਇਦਾਂ ਦੇ ਸ਼ੋਜ਼ ਜਿਹੜੇ ਨੇ ਫਲॉਪ ਹੁੰਦੇ ਰਹੇ ਨੇ, ਉਹਦੇ ਆਪਣੇ ਲੋਕ ਵੀ ਉਹਨੂੰ ਕਈ ਵਾਰ ਬਦਾਵਾ ਦੇ ਚੁੱਕੇ ਹੋਏ ਨੇ। ਸੋ ਇਹ ਕੋਈ ਐਡੀ ਗੱਲ ਨਹੀਂ ਹੈ, ਮੂਵੀ ਨਹੀਂ ਚੱਲਣੀ ਚਾਹੀਦੀ।
ਹੁਣ ਥੀਏਟਰਾਂ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਵੀ ਬੰਦ ਕਰਾ ਦਿੱਤਾ ਹੈ, ਜੇਕਰ ਕੋਈ ਥੀਏਟਰ ਵਾਲਾ ਜਿਹੜਾ ਹੈਗਾ ਹੈ ਜਲੰਧਰ ਦੇ ਵਿੱਚ ਚਲਾਉਂਦਾ ਹੈ, ਕਿਉਂਕਿ ਕਈ ਥੀਏਟਰ ਹੈਗੇ ਨੇ ਜਲੰਧਰ ਦੇ ਵਿੱਚ, ਫਿਰ ਐਕਸ਼ਨ ਕੀ ਹੈ?
ਬਿਲਕੁਲ ਨੁਕਸਾਨ ਕਰਾਉਣਗੇ ਆਪਣਾ, ਜੇ ਕੋਈ ਵੀ ਇਦਾਂ ਦਾ ਕੋਈ ਬੰਦਾ ਸਾਡੀ ਭਾਵਨਾਵਾਂ ਦੇ ਉੱਤੇ ਆਪਣੇ ਤਰੀਕੇ ਨਾਲ ਡਿਸੀਜਨ ਲੈਂਦਾ, ਕੋਈ ਇਦਾਂ ਦਾ ਕੰਮ ਕਰਦਾ ਜਿਹੜਾ ਪੰਜਾਬ ਨੂੰ ਖਤਰੇ 'ਚ ਪਾਉਂਦਾ ਇਹਨਾਂ ਗੱਲਾਂ ਕਰਕੇ, ਫਿਰ ਨੁਕਸਾਨ ਦੇ ਲਈ ਤਿਆਰ ਰਹੇ।
ਅੱਛਾ, ਲੋਕ ਸਵਾਲ ਬੜੇ ਚੱਕ ਰਹੇ ਨੇ, ਕਹਿ ਰਹੇ ਨੇ ਕਿ ਬਈ ਹੁਣ ਪੰਜਾਬ ਦੇ ਵਿੱਚ ਜਿਹੜੀਆਂ ਫਿਲਮਾਂ ਚੱਲ ਰਹੀਆਂ ਨੇ ਉਹਨਾਂ ਨੂੰ ਰੋਕਣ ਲਈ ਕਈ ਜਿਹੜੇ ਨੇ ਉਹ ਜਥੇਬੰਦੀਆਂ ਬਣ ਗਈਆਂ ਨੇ, ਸਿਰਮੌਰ ਜਥੇਬੰਦੀ ਕਿਉਂ ਨਹੀਂ ਬੋਲਦੀ ਹੋਈ ਨਜ਼ਰ ਆ ਰਹੀ ਹੈਗੀ ਹੈ?
ਸਾਰੀ ਜਥੇਬੰਦੀਆਂ ਨੇ ਵੈਸੇ ਆਪਣੇ ਵੱਲੋਂ ਬਿਆਨ ਦਰਜ ਕਰਾਇਆ। ਮੈਂ ਤੁਹਾਡੀ ਜਾਣਕਾਰੀ ਲਈ ਪਹਿਲੇ ਵੀ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਆਪਣੇ ਆਪ 'ਚ ਇੱਕ ਸਰਮੌਰ ਸੰਸਥਾ ਹੈਗੀ ਹੈ, ਉਹਨਾਂ ਨੇ ਇਸ ਚੀਜ਼ ਵਿੱਚ ਬਿਆਨ ਦਰਜ ਕਰਾਇਆ ਹੈਗਾ।
ਤੇ ਉਹਨਾਂ ਦੇ ਬਿਆਨ ਤੋਂ ਬਾਅਦ ਅਸੀਂ ਵੀ ਇਹ ਚਾਹੁੰਦੇ ਹਾਂ ਕਿ ਐਕਟੀਵਿਟੀ ਗਰਾਊਂਡ ਤੇ ਵੀ ਹੋਣੀ ਚਾਹੀਦੀ ਹੈ। ਅਸੀਂ ਆਪਣੇ ਵੱਲੋਂ ਫਰਜ਼ ਸਮਝਦੇ ਹੋਏ ਜਲੰਧਰ ਵਿੱਚ ਸਾਰੀ ਜਗ੍ਹਾ ਕਰਾ ਦਿੱਤਾ ਹੋਇਆ। ਸਿੱਖ ਜਥੇਬੰਦੀਆਂ ਜਿਹੜੀਆਂ ਨੇ ਇੱਥੇ ਕਾਫੀ ਐਕਟਿਵ ਹੈ ਨਹੀਂ ਹੋਣਗੀਆਂ ਤੇ ਅੱਗੇ ਵੀ ਇਸ ਚੀਜ਼ ਲਈ ਜੋ ਤਤਪਰ ਹੋ ਕੇ ਕਰ ਸਕਦੇ ਹਾਂ, ਉਹ ਕਰ ਰਹੇ ਹਾਂ ਆਪਾਂ।
ਠੀਕ ਹੈ ਜੀ। ਤੇ ਬਿਲਕੁਲ ਹਰਜਿੰਦਰ ਸਿੰਘ ਜਿੰਦਰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਐਮਰਜੈਂਸੀ ਫਿਲਮ ਪਹਿਲਾਂ ਵੀ ਜਿਹੜੀ ਹੈਗੀ ਉਹ ਵਿਵਾਦਾਂ ਦੇ ਵਿੱਚ ਸੀ, ਹੁਣ ਵੀ ਵਿਵਾਦਾਂ ਦੇ ਵਿੱਚ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਕੱਲ ਜਿਹੜਾ ਹੈਗਾ ਏ ਉਹ ਐਮਰਜੈਂਸੀ ਫਿਲਮ ਜਿਹੜੀ ਹੈ ਉਹ ਰਿਲੀਜ਼ ਹੋਣੀ ਸੀਗੀ। ਅੱਜ ਦੇ ਦਿਨ ਕਾਫੀ ਕਿਹਾ ਜਾ ਰਿਹਾ ਸੀ ਕਿ ਬਈ ਟਿਕਟਾਂ ਵਿਕਣ ਦੀਆਂ ਉਮੀਦ ਨੇ, ਪਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵਿਰੋਧ ਚੱਲ ਰਿਹਾ ਹੈ ਅਤੇ ਜਿਸ ਤਰੀਕੇ ਦੇ ਨਾਲ ਹਰੇਕ ਥੀਏਟਰ ਦੇ ਵਿੱਚ ਫਿਲਮ ਨਹੀਂ ਲੱਗ ਰਹੀ ਹੈ, ਇਸ ਦੇ ਨਾਲ ਭਾਰੀ ਲਾਸ ਜਿਹੜਾ ਹੈ ਐਮਰਜੈਂਸੀ ਫਿਲਮ ਨੂੰ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, ਜਲੰਧਰ।